ਇੱਕ ਦਲਿਤ ਵਰਗ ਦੇ ਸਰਪੰਚ ਨੂੰ, ਇੱਕ ਪਰਿਵਾਰ ਨੂੰ ਜਿਹੜਾ ਤੰਗ ਪਰੇਸ਼ਾਨ ਕੀਤਾ ਜਾ ਰਿਹਾ, ਕਿਉਂਕਿ ਉਹ ਵੱਡਾ ਮਸਲਾ ਸੀ, ਕਿਉਂਕਿ ਹੋ ਸਕਦਾ ਕੋਈ ਇਲੈਕਸ਼ਨ ਦਾ ਇਹਨਾਂ ਦਾ ਰਾਜਨੀਤਿਕ ਤੌਰ ਤੇ ਪਰੇਸ਼ਾਨ ਕਰਕੇ ਇਹਨਾਂ ਨੂੰ ਜਿਹੜਾ ਇਸ ਤਰ੍ਹਾਂ ਕੀਤਾ। ਪਰ ਲੇਕਿਨ ਅਸੀਂ ਜਦੋਂ ਵੀਡੀਓ ਤੋਂ ਵੇਖੀਆਂ ਇਹਨਾਂ ਦੀਆਂ, ਤੇ ਇਹਨਾਂ ਦਾ ਜਿਹੜਾ ਘਰ ਹੈ ਜਿਹੜਾ ਬਿਲਕੁਲ ਤੋੜਤਾ ਸੀ ਉਹ। ਚਲੋ ਇਹਨਾਂ ਦੇ ਕਹਿਣ ਮੁਤਾਬਕ ਹੈ ਵੀ ਉਹ ਪ੍ਰਸ਼ਾਸਨ ਨੇ ਤੇ ਕੁਛ ਅਧਿਕਾਰੀ ਕਹਿੰਦੇ ਵਿੱਚ ਸੀਗੇ, ਕੁਛ ਇਸ ਪਿੰਡ ਦੇ ਨਗਰ ਦੇ ਨਿਵਾਸੀ ਵੀ ਸੀਗੇ। ਤੇ ਅੱਜ ਅਸੀਂ ਸਮੁੱਚੀ BJP, ਸਾਡੇ ਪੰਜਾਬ ਪ੍ਰਧਾਨ ਵੱਲੋਂ ਵੀ, ਪੰਜਾਬ ਦੀ BJP ਵੱਲੋਂ ਵੀ ਅਸੀਂ ਇਸ ਇਹਨਾਂ ਦੇ ਦੁੱਖ ਦੀ ਘੜੀ ਦੇ ਵਿੱਚ ਇਸ ਜਿਹੜਾ ਐਸਸੀ ਪਰਿਵਾਰ ਹੈ, ਇਸ ਐਸਸੀ ਪਰਿਵਾਰਾਂ ਦੇ ਨਾਲ ਖੜੇ ਆ ਤੇ ਇਹਨਾਂ ਦਾ ਦੁੱਖ ਵੰਡਾਉਣ ਲਈ ਅੱਜ ਸਾਰੇ ਆਏ ਆ। ਤੇ ਇਹਨਾਂ ਦਾ ਜਿਹੜਾ ਜੇ ਛੇਤੀ ਤੋਂ ਛੇਤੀ ਅਸੀਂ ਇਹ ਕਹਿੰਦੇ ਵੀ ਇਹ ਜਿਹੜਾ ਮਸਲਾ ਇਹਨਾਂ ਹੱਲ ਹੋ ਜੇ, ਜਿਹੜੇ ਗੁਨਾਹਗਾਰ ਆ ਉਹਨਾਂ ਨੂੰ ਸਲਾਖਾਂ ਪਿੱਛੇ ਭੇਜਿਆ ਜਾਵੇ, ਨਾ ਕਿ ਇਹਨਾਂ ਗਰੀਬਾਂ ਨੂੰ। ਤੇ ਅੱਜ ਅਸੀਂ ਇਹ ਇਨਸਾਫ ਮੰਗਦੇ ਹਾਂ ਪ੍ਰਸ਼ਾਸਨ ਤੋਂ ਵੀ, ਕਿਉਂਕਿ ਜਿਹੜੇ ਵਿਚਾਰੇ ਅੱਜ ਘਰੋਂ ਬੇਘਰ ਹੋਏ ਪਏ ਆ ਤੇ ਜਿਹੜੇ ਸਹੀ ਵਿਚਾਰੇ ਬੇਗੁਨਾਹ ਸੀ ਉਹਨਾਂ ਨੂੰ ਜੇਲ੍ਹ ਭੇਜਿਆ ਗਿਆ, ਪਰ ਜਿਹੜੇ ਗੁਨਾਹਗਾਰ ਸੀ ਅੱਜ ਉਹ ਬਾਹਰ ਬੈਠੇ ਆ। ਤੇ ਅੱਜ ਅਸੀਂ ਇਹਨਾਂ ਇਸ ਪਰਿਵਾਰ ਨਾਲ, ਐਸਸੀ ਜਿੰਨੇ ਸਾਡੇ ਭਾਈਚਾਰਾ, ਅਸੀਂ ਇਹਨਾਂ ਨਾਲ ਖੜੇ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਇਨਸਾਫ ਦਿਵਾਉਣ ਤੱਕ ਅਸੀਂ ਨਾਲ ਖੜਾਂਗੇ।
ਇਹ 5 ਤਰੀਕ ਦੀ ਜਿਹੜੀ ਇਹ ਘਟਨਾ, ਐਕਸੀਡੈਂਟ ਹੋਇਆ, ਅੱਜ 10 9 ਤਰੀਕ ਹੋ ਗਈ, ਅੱਜ 5 ਦਿਨ ਵਾਂਗੂ ਸਮਾਂ ਹੋ ਗਿਆ। ਲੋਕ ਕਹਿ ਰਹੇ ਆ ਵੀ BJP ਵਾਲੇ ਅੱਜ ਹੀ ਆਏ ਆ, ਇਹ ਦੋ ਦਿਨ ਤਿੰਨ ਦਿਨ ਪਹਿਲਾਂ ਕਿਉਂ ਨਾ ਆਏ? ਅੱਜ ਇਹਨਾਂ ਲੋਕਾਂ ਨੂੰ ਆਉਣਾ ਹੋ ਗਿਆ।
ਦੇਖੋ ਬਾਈ ਜੀ, ਗੱਲ ਇਹ ਹੈ ਵੀ ਜੇ ਅਸੀਂ ਪਾਰਟੀ ਦੀ ਗੱਲ ਕਰੀਏ ਤੇ ਇੱਥੋਂ ਜੈਤੋ ਹਲਕੇ ਤੋਂ ਪਹਿਲਾਂ ਵੀ ਨੁਮਾਇੰਦਗੀ ਕੀਤੀ ਹੈ। ਅਸੀਂ ਉਸੇ ਦਿਨ ਤੋਂ ਹੀ ਮੈਂ ਆਪਣੇ ਆਪਦੇ ਸੋਸ਼ਲ ਹੈਂਡਲ ਤੇ ਹੀ ਮੈਂ ਆਵਾਜ਼ ਚੱਕੀ ਹੈ, ਠੀਕ ਹੈ। ਬਾਕੀ ਕੋਈ ਪਾਰਟੀ ਦਾ ਇੱਕ ਪ੍ਰੋਟੋਕਾਲ ਹੁੰਦਾ, ਉੱਪਰ ਤੱਕ ਗੱਲ ਪਹੁੰਚਾ ਕੇ ਇਹਨਾਂ ਦੀ, ਫਿਰ ਉਸ ਤੋਂ ਬਾਅਦ ਪਾਰਟੀ ਨੇ ਡਿਸਾਈਡ ਕੀਤਾ ਵੀ ਤੁਸੀਂ ਜਾ ਕੇ ਉੱਥੇ ਜਾ ਕੇ ਗੱਲਬਾਤ ਸੁਣੋ, ਕਿਉਂ ਕੱਲਾ ਆ ਕੇ ਬਹਿਣਾ ਨਹੀਂ ਹੁੰਦਾ, ਉਹਨੂੰ ਇੰਪਲੀਮੈਂਟ ਕਰਨਾ ਹੁੰਦਾ। ਤੇ ਉਹ ਇੰਪਲੀਮੈਂਟ ਦੇ ਤੌਰ ਤੇ ਹੀ ਅੱਜ ਪਾਰਟੀ ਦੀ ਜੇ ਹਾਈ ਕਮਾਂਡ ਵੱਲੋਂ ਡਿਊਟੀ ਲੱਗੀ, ਉਹ ਸਾਰੇ ਆਏ ਆ। ਬਾਕੀ ਦੇਖੋ, ਜਿਹੜਾ ਵੀ ਇੱਥੇ ਜੋ ਵੀ ਹੋਇਆ, ਜੇ ਇਹ ਨਾਰਮਲ ਗੱਲ ਕਰੀਏ ਵੀ ਪ੍ਰੋਟੈਸਟ ਜਿਹੜਾ ਹੈਗਾ ਉਹ ਕਨਸਟੀਟਿਊਸ਼ਨਲ ਰਾਈਟ ਹੈ, ਫਰੀਡਮ ਟੂ ਐਕਟ ਆਪਾਂ ਗੱਲ ਕਰੀਏ ਬੋਲਣ ਦੀ, ਹਰ ਕਿਸੇ ਨੂੰ ਇਹ ਆਪਣਾ ਸੰਵਿਧਾਨ ਇੱਕ ਹੱਕ ਦਿੰਦਾ। ਤੇ ਜੇ ਸੰਵਿਧਾਨ ਜਿਹੜੀ ਚੀਜ਼ ਲਈ ਹੱਕ ਦਿੰਦਾ ਤੇ ਜੇ ਉੱਥੇ ਬੈਠਿਆਂ ਦੇ ਉੱਤੇ ਆ ਕੇ ਤਸ਼ੱਦਦ ਢਾਵਾਂਗੇ, ਉਹ ਜੇ ਧਰਨਾ ਦੇ ਰਹੇ ਹੈ ਉਹਨਾਂ ਨੂੰ ਤਰੀਕੇ ਨਾਲ ਟੈਕਲ ਕੀਤਾ ਜਾ ਸਕਦਾ ਹੁੰਦਾ ਹੈ। ਉਹਨਾਂ ਤੇ ਜਦੋਂ ਤਸ਼ੱਦਦ ਆ ਕੇ ਢਾਇਆ ਗਿਆ, ਉਹ ਤਸ਼ੱਦਦ ਇੰਨੀ ਕੁ ਬੇਰਹਿਮੀ ਨਾਲ ਤਸ਼ੱਦਦ ਕੀਤਾ ਗਿਆ, ਉਸ ਦੀ ਜਿਹੜੀ ਆਪਾਂ ਹਾਲਾਤ ਆਪਾਂ ਦੇਖ ਸਕਦੇ ਹਾਂ। ਪਰ ਗੱਲ ਕੀ ਹੈ ਵੀ ਇਹ ਜਿਹੜੇ ਆਪਣਾ ਪਹਿਲਾਂ ਕਹਿੰਦੇ ਹੁੰਦੇ ਸੀ ਮਾਨ ਸਾਹਿਬ ਵੀ ਮਘਦਾ ਰਹੀਂ ਵੇ ਸੂਰਜਾ ਕਮੀਆਂ ਦੇ ਵਿਹੜੇ, ਤੇ ਜਿਹੜੇ ਕਮੀਆਂ ਕਿਹਨਾਂ ਨੂੰ, ਕਾਮਿਆਂ ਕਿਹਨਾਂ ਨੂੰ ਕਿਹਾ ਗਿਆ ਸੀ? ਇਹ ਸਾਡੇ ਕਿਰਤੀ ਪਰਿਵਾਰਾਂ ਨੂੰ ਕਿਹਾ ਗਿਆ। ਅਸੀਂ ਇਹਨਾਂ ਪਰਿਵਾਰਾਂ ਚੋਂ ਹੀ ਆ। ਇਹ ਜਿਹੜਾ ਵੀ ਹੋਇਆ, ਇਹ ਬਹੁਤ ਮੰਦਭਾਗੀ ਘਟਨਾ। ਇਹਨਾਂ ਦਾ ਜਿਹੜਾ ਵੀ ਜੋ ਵੀ ਆਪਣਾ ਜਸਟਿਸ ਹੈ ਉਹ ਮਿਲਣਾ ਚਾਹੀਦਾ। ਅੱਜ ਉਹਦੀ ਆਵਾਜ਼ ਨੂੰ ਬੁਲੰਦ ਕਰਨ ਆਏ ਸਾਰੇ ਅਸੀਂ ਇੱਥੇ।
ਇਹ ਲੋਕ ਕਹਿੰਦੇ ਜਿਹੜੇ ਸਿਆਸੀ ਲੋਕਾਂ ਤੋਂ ਸਾਡਾ ਜਿਹੜਾ ਮਨ ਅੱਕ ਚੁੱਕਿਆ,
ਉਹ ਸਿਆਸੀ ਲੋਕਾਂ ਤੋਂ ਅੱਕ ਕੇ, ਜਦੋਂ ਮਨ ਇਹਨਾਂ ਦਾ ਅੱਕ ਗਿਆ, ਲੋਕਾਂ ਦਾ ਅੱਕ ਗਿਆ ਸੀ, ਇਹੀ ਤਾਂ ਹੀ ਤਾਂ ਲੋਕਾਂ ਨੇ ਇਹ ਬਦਲਾਅ ਚੁਣਿਆ ਸੀ। ਆ ਜਿੰਨੇ ਵੀ ਬੈਠੇ ਇੱਥੇ, ਇਹਨਾਂ ਨੂੰ ਹੱਥ ਖੜੇ ਕਰਕੇ ਪੁੱਛ ਲਓ, ਕਿੰਨਾਂ ਨੇ ਆਮ ਆਦਮੀ ਪਾਰਟੀ ਨੂੰ ਵੋਟਾਂ ਨਹੀਂ ਪਾਈਆਂ ਇੱਥੇ? ਤੁਸੀਂ ਮੈਨੂੰ ਇਹਨਾਂ ਨੂੰ ਪੁੱਛ ਲਓ, ਸਭ ਨੇ ਵੋਟਾਂ ਪਾਈਆਂ ਹੋਣਗੀਆਂ। ਪਰ ਫਿਰ ਵੀ ਅੱਜ ਉਹ ਪਰਨਾਲਾ ਉੱਥੇ ਦਾ ਉਦੋਂ ਵੀ ਪਰਨਾਲਾ ਆਪਾਂ ਐਂ ਕਹਿ ਲਈਏ ਵੀ ਗਾਂਹ ਵੱਧ ਗਿਆ ਉਹ ਤਾਂ, ਠੀਕ ਹੈ, ਇੰਨਾ ਇੰਨਾ ਬੁਰਾ ਹਾਲ ਹੋ ਚੁੱਕਿਆ। ਤੇ ਲੋਕ ਕਰਨ ਵੀ ਕੀ? ਲੋਕਾਂ ਕੋਲੇ ਹੋਰ ਕੋਈ ਆਪਦੀ ਆਵਾਜ਼ ਚੁੱਕਣ ਦਾ ਲੋਕਾਂ ਨੂੰ ਕੋਈ ਜ਼ਰੀਆ ਨਹੀਂ ਦਿਸਦਾ। ਲੋਕ ਵੀ ਸਹੀ ਹੈ, ਵਿਸ਼ਵਾਸ ਕਿਹਦੇ ਤੇ ਕਰਨ?
ਡਾਕਟਰ ਸਾਹਿਬ, ਤੁਸੀਂ ਜੁਆਇਨ ਕਰੀ ਸੀ ਆਮ ਆਦਮੀ ਪਾਰਟੀ?
ਉਹ ਦੇਖੋ, ਜਦੋਂ ਕੋਈ ਸਾਡਾ ਪਿਛੋਕੜ, ਸਾਡਾ ਕੋਈ ਰਾਜਨੀਤਿਕ ਪਿਛੋਕੜ ਨਹੀਂਗਾ। ਅਸੀਂ ਉਹਨਾਂ ਟਾਈਮਾਂ 'ਚ ਛੱਡਿਆ ਜਿਹੜੇ ਟਾਈਮਾਂ 'ਚ ਉਹ ਪਾਵਰ 'ਚ ਆਏ ਆ। ਕਹਿੰਦੇ ਕਹਾਉਂਦੇ ਚਿਹਰੇ ਆ ਕੇ ਮੌਜੂਦਾ ਸਰਕਾਰਾਂ 'ਚ ਰਲ ਗਏ ਆ, ਪਰ ਅਸੀਂ ਉਸ ਮੌਜੂਦਾ ਸਰਕਾਰ 'ਚ ਨਹੀਂ ਰਲੇ। ਅਸੀਂ ਚੜ੍ਹਦੇ ਸੂਰਜ ਨੂੰ ਸਲਾਮ ਨਹੀਂ ਕੀਤੀ ਗੀ। ਅਸੀਂ ਪਾਣੀ ਦੇ ਵਹਿਣ ਦੇ ਅਸੀਂ ਉਲਟੀ ਵਗੇ ਆ। ਅੱਜ ਵੀ ਲੋਕਾਂ ਦੀ ਆਵਾਜ਼ 'ਚ ਹੀ ਖੜੇ ਆ ਇੱਥੇ। ਕੋਈ ਆਪਦੀ ਕੋਈ ਨਿੱਜੀ ਆਵਾਜ਼ ਨੂੰ ਲੈ ਕੇ ਤਾਂ ਖੜੇ ਨਹੀਂਗੇ, ਪਰ ਲੋਕਾਂ ਦੀ ਪਾਰਟੀ ਬਾਅਦ 'ਚ ਆ, ਲੋਕਾਂ ਦੀ ਆਵਾਜ਼ ਪਹਿਲਾਂ ਜੀ।
ਉਹੀ ਐਮਐਲਏ ਇਹਨਾਂ ਲੋਕਾਂ ਦੇ ਘਰਾਂ ਵਿੱਚ ਆਉਂਦਾ ਸੀ, ਉਹੀ ਪੈਰੀ ਹੱਥ ਲਾਉਂਦਾ ਸੀ। ਅੱਜ ਉਸ ਐਮਐਲਏ ਨੂੰ ਇਹਨਾਂ ਲੋਕਾਂ ਦੇ ਚਿਹਰੇ ਘਰ ਵੀ ਦਿਸਣੋਂ ਹਟ ਗਏ, ਪਰ ਇਹਨਾਂ ਲੋਕਾਂ ਦੇ ਸਦਕਾ ਹੀ ਉਹ ਐਮਐਲਏ ਇੱਥੋਂ ਤੱਕ ਪਹੁੰਚਿਆ। ਜਦੋਂ ਕਿਸੇ ਨੂੰ ਵੀ ਚਾਹੇ ਤੁਹਾਨੂੰ ਆਪਾਂ ਐਮਐਲਏ ਇਹ ਲੋਕ ਚੁਣ ਲੈਣ, ਜਦੋਂ ਤੁਸੀਂ ਸੱਤਾ ਦੇ ਵਿੱਚ ਆ ਗਏ, ਲੋਕ ਕਹਿੰਦੇ ਜਦੋਂ ਬੰਦਾ ਸੱਤਾ ਦੇ ਵਿੱਚ ਆ ਜਾਂਦਾ, ਉਹ ਬੰਦਾ ਇਹਨਾਂ ਗਰੀਬਾਂ ਲੋਕਾਂ ਨੂੰ ਭੁੱਲ ਜਾਂਦਾ।
ਦੇਖੋ ਬਾਈ, ਇਹ ਗੱਲ ਇਕੱਲੇ ਇੱਕ ਐਮਐਲਏ ਦੀ ਨਹੀਂ, ਗੱਲ ਇਹ ਇਕੱਲੇ ਇੱਕ ਐਮਐਲਏ ਨਹੀਂ, 92 ਐਮਐਲਏ ਚੁਣੇ ਆ, 92 ਐਮਐਲਏ। ਤੇ ਜਿਹੜੀ ਇਹ ਆਵਾਜ਼ ਹੈ, ਇਹ ਤਾਂ ਹੈ ਨਹੀਂ ਵੀ 92 ਐਮਐਲਏ ਤੱਕ ਨਹੀਂ ਪਹੁੰਚੀ ਹੋਊਗੀ। ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਸਾਡੇ ਮਾਨਯੋਗ ਸਾਡੇ ਇੱਥੋਂ ਦੇ ਸਾਡੇ ਸੀਐਮ ਸਾਹਿਬ, ਉਹਨਾਂ ਮੂਹਰੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਮਾਨ ਸਾਹਿਬ, ਇਹ ਕਿਸੇ ਐਮਐਲਏ ਨੂੰ ਨਹੀਂ ਚੁਣਿਆ, ਇਹ ਤੁਹਾਨੂੰ ਚੁਣਿਆ ਗਿਆ ਸੀਗਾ। ਅੱਜ ਦਾ ਜਿਹੜਾ ਦਿੱਲੀ ਦਾ ਹਾਲ ਵੇਖਿਆ ਗਿਆ, ਉੱਥੇ ਜਦੋਂ ਇਹ ਸਰਕਾਰ ਆਈ ਸੀ, ਕਹਿੰਦੇ ਸੀ ਥੰਮ ਢਾਹ ਤੇ ਹੈ, ਹਰਾ ਤੇ ਹੈ। ਅੱਜ ਉੱਥੇ ਵੀ ਥੰਮ ਹੀ ਡਿੱਗ ਗਏ ਇਹਨਾਂ ਦੇ, ਜੜ੍ਹਾਂ ਹੀ ਡਿੱਗ ਗਈਆਂ ਇਹਨਾਂ ਦੀਆਂ। ਮਾਨ ਸਾਹਿਬ, ਇਹ ਕਿਸੇ ਐਮਐਲਏ ਨੂੰ ਨਹੀਂ ਚੁਣਿਆ, ਤੁਹਾਡੇ ਮਾਧਿਅਮ ਰਾਹੀਂ ਕਹਿ ਰਹੇ ਆ, ਲੋਕਾਂ ਨੇ ਤੁਹਾਨੂੰ ਚੁਣਿਆ। ਲੋਕ ਇਨਸਾਫ ਮੰਗਦੇ ਆ, ਇਨਸਾਫ ਦੀ ਗੁਹਾਰ ਲਾ ਰਹੇ ਆ। ਇਹ ਇਹਨਾਂ ਦਾ ਇੱਕ ਨੈਤਿਕ ਅਧਿਕਾਰ ਹੈ। ਇਹਦੀ ਇਹ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਆ ਕਿ ਕਦੋਂ ਸਾਨੂੰ ਇਹਦਾ ਜਸਟਿਸ ਮਿਲੂਗਾ, ਇਨਸਾਫ ਮਿਲੂਗਾ। ਇਹ ਹੋਰ ਲੋਕਾਂ ਦੀ ਕੋਈ, ਸਾਡੇ ਲੋਕਾਂ ਦੀ ਹੋਰ ਕੋਈ ਮੰਗ ਨਹੀਂ ਹੈਗੀ, ਇਹਨਾਂ ਦੀ ਜਸਟਿਸ ਹੀ ਮੰਗ ਰਹੇ ਆ ਜੀ। ਜੀ।
ਇਹ ਲੋਕ ਕਹਿੰਦੇ ਹੁਣ ਅਸੀਂ ਵਿਸ਼ਵਾਸ ਕਿਹਦੇ ਤੇ ਕਰੀਏ? ਜਿਹੜਾ ਕੋਈ ਆਉਂਦਾ ਹੈ, ਮੈਂ ਤੁਹਾਨੂੰ ਵਿਸ਼ਵਾਸ ਦਵਾ ਦੂੰਗਾ। ਜੇ ਕਿਸਾਨ ਜਥੇਬੰਦੀਆਂ ਆਉਂਦੀਆਂ, ਉਹ ਕਹਿ ਰਹੀਆਂ
ਲੜਨ ਲਈ ਆਏ ਆ, ਅਸੀਂ ਵੋਟਾਂ ਲੈਣ ਨਹੀਂ ਆਏ ਅੱਜ ਇਹਨਾਂ ਤੋਂ। ਅਸੀਂ ਇਹਨਾਂ ਤੇ ਚਾਹੁੰਦੇ ਆ ਵੀ ਇਹਨਾਂ ਨੂੰ ਇਨਸਾਫ ਮਿਲੇ ਅੱਜ। ਅਸੀਂ ਵੋਟਾਂ ਲੈਣ ਨਹੀਂ ਆਏਗੇ, ਅਸੀਂ ਇਹਨਾਂ ਨੂੰ ਇਨਸਾਫ ਦਿਵਾਉਣ ਲਈ ਆਏ ਹਾਂ ਅੱਜ।
ਤਸ਼ੱਦਦ ਹੋਇਆ ਹੈਗਾ ਤਾਂ ਜੋ ਕਾਨੂੰਨੀ ਕਾਰਵਾਈ ਕਰਨੀ ਬਣਦੀ ਹੈ, ਉਹ ਅਸੀਂ ਆਪਣਾ ਪੁਲਿਸ ਪ੍ਰਸ਼ਾਸਨ ਨੂੰ ਨਾਲ ਲੈ ਕੇ ਉਹਨਾਂ ਨੂੰ ਵੀ ਕਵਾਂਗੇ ਕਿ ਭਈ ਕਾਨੂੰਨੀ ਕਾਰਵਾਈ ਕਰੋ। ਜੋ ਮੇਰੇ ਧਿਆਨ 'ਚ ਦੂਜੀ ਗੱਲ ਇਹ ਵੀ ਆਈ ਹੈਗੀ ਆ ਕਿ ਸਾਡੇ ਕੁਝ ਸਮਾਜ ਦੇ ਜਿਹੜੇ ਲੋਕ ਹੈਗੇ ਆ, ਉਹਨਾਂ ਨੂੰ ਪੁਲਿਸ ਤੇ ਰਿਮਾਂਡ ਲਿਆ ਹੋਇਆ ਹੈਗਾ, ਕੁਝ ਅੰਦਰ ਹੈਗੇ ਆ। ਉਹ ਕਿਉਂ ਅੰਦਰ ਹੈਗੇ ਆ, ਕੀ ਉਹਨਾਂ ਦਾ ਕਸੂਰ ਹੈਗਾ ਆ, ਉਹ ਦੂਜੀ ਧਿਰ ਨੂੰ ਜਾਂ ਪੁਲਿਸ ਪ੍ਰਸ਼ਾਸਨ ਨੂੰ ਸੁਣਨ ਤੋਂ ਬਾਅਦ ਹੀ ਗੱਲ ਕਲੀਅਰ ਹੋਏਗੀ। ਇਹਨਾਂ ਦੀ ਗੱਲ ਪਹਿਲਾਂ ਸੁਣਾਂਗੇ ਧਿਆਨ ਦੇ ਨਾਲ, ਤੇ ਇਹਨਾਂ ਕੋਲ ਪਹਿਲਾਂ ਆਏ ਹੈਗੇ ਆ। ਇਸ ਤੋਂ ਬਾਅਦ ਐਸਐਸਪੀ ਨੂੰ ਵੀ ਸੁਣਾਂਗੇ। ਉਸ ਤੋਂ ਬਾਅਦ ਜੋ ਕਾਇਦਾ ਕਾਨੂੰਨ ਹੈ, ਦੇਖੋ ਮੈਂ ਤਾਂ ਤੁਹਾਨੂੰ ਪਤਾ ਹੈਗਾ, ਪ੍ਰਸ਼ਾਸਨਿਕ ਅਧਿਕਾਰੀ ਰਿਹਾ ਖੁਦ, ਤੋ ਇਸ ਤਰ੍ਹਾਂ ਦੀ ਗੱਲ ਤਾਂ ਨਹੀਂ ਹੈਗੀ ਕਿ ਕੋਈ ਬਲਫ ਕਰੇਗਾ ਜਾਂ ਸਾਨੂੰ ਗੁੰਮਰਾਹ ਕਰੇਗਾ। ਜੋ ਸਹੀ ਹੈ ਸੋ ਸਹੀ ਹੈ। ਤੋ ਇਹ ਵੱਡੀ ਗੱਲ ਨਹੀਂ ਹੈਗੀ ਕਿ ਆਪਣਾ ਇਦਾਂ ਦੇ ਜਿਹੜੇ ਆਪਣਾ ਜਾਤੀਵਾਦ ਨਾਲ ਮਤਲਬ ਕਈ ਤਰ੍ਹਾਂ ਦੇ ਮਸਲੇ ਹੈਗੇ ਆ, ਇਹ ਸਾਡੇ ਪਿੰਡਾਂ ਦੀ ਸਮੱਸਿਆ ਹੈਗੀ ਆ। ਜੇ ਗੰਦਾ ਪਾਣੀ ਕੱਢਣਾ ਹੈਗਾ ਤੇ ਗੰਦਾ ਪਾਣੀ ਜਿਹੜਾ ਹੈਗਾ ਆ, ਉਹ ਗੰਦਾ ਪਾਣੀ ਹੀ ਹੁੰਦਾ ਆ, ਭਾਵੇਂ ਉਹ ਕਿਸੇ ਆਪਣਾ ਅਨੁਸੂਚਿਤ ਜਾਤੀ ਦੇ ਘਰਾਂ ਦੇ ਵਿੱਚੋਂ ਜਾਵੇ, ਭਾਵੇਂ ਉਹ ਜੱਟ ਜ਼ਿਮੀਂਦਾਰ ਦੇ ਘਰਾਂ ਚੋਂ ਜਾਵੇ, ਭਾਵੇਂ ਉਹ ਕਿਸੇ ਹਾਈ ਕਾਸਟ ਬਨੀਆ, ਬ੍ਰਾਹਮਣ, ਕੋਈ ਹੋਰ ਖੱਤਰੀ, ਅਰੋੜੇ, ਕਿਸੇ ਦੇ ਘਰ ਚੋਂ ਵੀ ਜਾਵੇ, ਗੰਦਾ ਪਾਣੀ ਤਾਂ ਗੰਦਾ ਪਾਣੀ ਹੁੰਦਾ, ਉਹਦੇ ਵਿੱਚ ਜਾਤ ਪਾਤ ਕਿੱਥੇ ਰਹਿ ਜਾਂਦੀ ਹੈ? ਸੋ ਇਸ ਕਰਕੇ ਅਗਰ ਉਹ ਰੋਕਦੇ ਆ, ਉਹ ਵੀ ਆਪਣਾ ਸਾਂਝੀ ਥਾਂ ਦੇ ਉੱਤੇ, ਸੜਕ ਦੇ ਉੱਤੇ, ਤਾਂ ਮੈਂ ਸਮਝਦਾ ਇਹ ਬਹੁਤ ਗਲਤ ਹੈਗਾ ਆ। ਇਸ ਤਰ੍ਹਾਂ ਦਾ ਮਸਲਾ ਇੱਕ ਦਿੜਬੇ ਦੇ ਵਿੱਚ ਬਾਜੀਗਰਾਂ ਦੀ ਬਸਤੀ ਦਾ ਪਾਣੀ ਜੱਟ ਜ਼ਿਮੀਂਦਾਰ ਨਹੀਂ ਸੀ ਲੰਘਣ ਦੇ ਰਹੇ, ਤਾਂ ਉੱਥੇ ਮੈਂ ਪਿਛਲੇ ਜਦੋਂ ਆਪਣਾ 2021 ਦੀ ਗੱਲ ਹੈ ਤੇ 22 ਦੇ ਇਲੈਕਸ਼ਨਾਂ ਤੋਂ ਪਹਿਲਾਂ ਦੀ ਗੱਲ ਹੈ, ਤੇ ਉੱਥੇ ਵੀ ਮੈਂ ਆਪਣਾ 30 ਲੱਖ ਰੁਪਏ ਦਾ ਪਾਈਪ ਪਵਾ ਕੇ ਤੇ ਨੀਚੇ ਅੰਡਰਗਰਾਉਂਡ ਕਰਾ ਕੇ ਕਢਵਾ ਕੇ ਖੁਦ ਆਇਆ ਸੀਗਾ। ਤੋ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ। ਕੋਈ ਆਪਣਾ ਜਿਹੜਾ ਗੰਦਾ ਪਾਣੀ ਹੈ ਛੱਪੜ ਵਿੱਚ ਜਾਣਾ ਹੈਗਾ, ਕੋਈ ਡਿਸਪੋਜ਼ ਆਫ ਹੋਣਾ ਹੈਗਾ, ਤੇ ਪਿੰਡਾਂ ਦੇ ਵਿੱਚ ਭਾਈਚਾਰਕ ਸਾਂਝ ਜਿਹੜੀ ਹੈ ਇਹ ਬਣੀ ਰਹਿਣੀ ਚਾਹੀਦੀ ਹੈ ਤੇ ਉਹਨਾਂ ਨੂੰ ਵੀ ਇਤਰਾਜ਼ ਨਹੀਂ ਹੋਣਾ ਚਾਹੀਦਾ, ਜ਼ਿਮੀਂਦਾਰਾਂ ਨੂੰ ਵੀ। ਜੇ ਉਹਨਾਂ ਦੇ ਘਰ ਦੇ ਅੱਗੇ ਦੀ ਲੰਘਦਾ ਹੈਗਾ ਤਾਂ ਉਹਨਾਂ ਦੀ ਰਸੋਈ 'ਚ ਥੋੜ੍ਹੀ ਜਾ ਰਿਹਾ, ਕਿਉਂ ਇਤਰਾਜ਼ ਕਰਦੇ ਆ? ਜੇ ਉਹਨਾਂ ਨੂੰ ਕੋਈ ਉਹਦਾ ਨੁਕਸਾਨ ਹੈ ਤਾਂ ਦੱਸਣ, ਤਾਂ ਉਹਦਾ ਕੋਈ ਹੱਲ ਕੱਢਿਆ ਜਾ ਸਕਦਾ। ਪ੍ਰਸ਼ਾਸਨ ਕਾਹਦੇ ਵਾਸਤੇ ਆ, ਸਰਕਾਰ ਕਾਹਦੇ ਵਾਸਤੇ ਆ? ਅਲਟੀਮੇਟਲੀ ਗੱਲ ਇਹ ਹੈਗੀ ਆ ਕਿ ਇਹ ਆਪਣੀ ਜਿਹੜੀ ਸਰਕਾਰ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਹ ਨਿਕੰਮੀ ਸਰਕਾਰ ਹੈ ਤੇ ਪ੍ਰਸ਼ਾਸਨ ਉਦਾਂ ਦਾ ਹੀ, ਜਿੱਦਾਂ ਦਾ ਮੂੰਹ ਹੋਵੇ ਉਦਾਂ ਦੀ ਚਪੇੜ ਮਾਰਦਾ ਹੈ ਤੇ ਆਪਣਾ ਇਹਨਾਂ ਤੋਂ ਕੰਟਰੋਲ ਨਹੀਂ ਹੋ ਰਿਹਾ, ਕਿਉਂਕਿ ਉੱਪਰੋਂ ਕਿਸੇ ਜਿਹੜੇ ਅਫਸਰ ਹੈਗੇ ਆ, ਉਹ ਵਿਚਾਰੇ ਆਪਣੀ ਕੁਰਸੀ ਨੂੰ ਫੜ ਕੇ ਬੈਠੇ ਆ, ਉਹਨਾਂ ਨੂੰ ਆਪਣਾ ਪ੍ਰੋਟੈਕਸ਼ਨ ਨਹੀਂ ਹੈਗੀ ਕਿ ਤੁਸੀਂ ਸਹੀ ਕੰਮ ਕਰੋ। ਉਹ ਇਹ ਦੇਖਦੇ ਹੈਗੇ ਆ ਕਿ ਵੋਟਾਂ ਕਿੱਧਰ ਪੈਣੀਆਂ ਆ, ਵੋਟਾਂ ਸਿਆਸੀ ਲਾਹਾ ਕਿੱਧਰੋਂ ਮਿਲਦਾ ਹੈਗਾ, ਤੇ ਉਹ ਉਸੇ ਤਰੀਕੇ ਦੇ ਨਾਲ ਐਕਟ ਕਰਦੇ ਹੈਗੇ ਆ। ਇਸ ਕਰਕੇ ਜਿਹੜਾ ਗਰੀਬ ਆਦਮੀ ਆ, ਤੁਹਾਨੂੰ ਪਤਾ ਹੈਗਾ ਆ, ਗਰੀਬਾਂ ਦੇ ਨਾਲ ਝੂਠੇ ਵਾਅਦੇ ਕਰ ਕਰਕੇ 12 ਸਾਲ ਕੱਢ ਲਏ ਦਿੱਲੀ ਦੇ ਵਿੱਚ, ਲੇਕਿਨ ਜਦੋਂ ਹੁਣ ਉੱਥੇ ਕੁਝ ਨਹੀਂ ਮਿਲਿਆ ਤੇ ਲੋਕਾਂ ਨੇ ਪਲਟਾ ਮਾਰਿਆ, ਉਹ ਮਾਰੇ ਠੁੱਡ ਮਾਰ ਕੇ ਪਰੇ ਕੀਤਾ ਕੇਜਰੀਵਾਲ ਨੂੰ, ਜਮਨਾ ਪਾਰ ਭਜਾਤਾ। ਤੇ ਹੁਣ ਇੱਥੇ ਅਗਲੀ ਵਾਰੀ ਹੈਗੀ ਆ ਪੰਜਾਬ ਦੀ। ਇਹ ਜਿਹੜਾ ਇਸ ਤਰ੍ਹਾਂ ਦੀ ਜ਼ਿਆਦਤੀਆਂ ਹੈਗੀਆਂ, ਭਾਵੇਂ ਉਹ ਹਾਈ ਕਾਸਟ ਦੀਆਂ ਹੋਣ, ਭਾਵੇਂ ਪੁਲਿਸ ਪ੍ਰਸ਼ਾਸਨ ਦੀਆਂ ਹੋਣ, ਅਸੀਂ ਬਿਲਕੁਲ ਵੀ ਸਹਿਣ ਨਹੀਂ ਕਰਾਂਗੇ। ਮੈਂ ਪਹਿਲਾਂ ਆਪਣੇ ਸਮਾਜ ਨਾਲ ਹੈ, ਭਾਰਤੀ ਜਨਤਾ ਪਾਰਟੀ ਨਾਲ ਤਾਂ ਮੈਂ ਬਾਅਦ ਚ ਹਾਂ, ਪਰ ਮੈਂ ਆਪਣੇ ਸਮਾਜ ਨਾਲ ਹਾਂ, ਜਿਸ ਸਮਾਜ ਚੋਂ ਮੈਂ ਆਇਆ ਉਸ ਸਮਾਜ ਦੇ ਨਾਲ ਅਸੀਂ ਕੋਈ ਜ਼ਿਆਦਤੀ ਨਹੀਂ ਹੋਣ ਦਿਆਂਗੇ। ਔਰ ਅਸੀਂ
ਇਹੀ ਸਰ, ਮਾਫੀ ਚਾਹੁੰਦਾ, ਇਹੀ ਗੱਲ ਅਸੀਂ ਪੁੱਛਣਾ ਚਾਹੁੰਦੇ ਸੀ ਕਿ ਇਹ ਰਾਜਨੀਤੀ ਵਾਲਾ ਰੰਗ ਤਾਂ ਨਹੀਂ ਚੜਾਇਆ ਜਾ ਰਿਹਾ? ਵਾਕਈ ਦਿਲੋਂ ਤੁਸੀਂ ਨਾਲ ਹੋ ਕਿ ਕਈ ਵਾਰੀ ਪਾਰਟੀ, ਹੁਣ ਦੇਖੋ ਕਾਂਗਰਸ ਹੈ, ਸ਼੍ਰੋਮਣੀ ਅਕਾਲੀ ਦਲ ਹੈ, ਸਰ ਗੁੱਸਾ ਨਾ ਕਰਿਓ, ਕਿ ਦੇਖੋ ਐਸਸੀ ਮੋਰਚਾ ਹਰੇਕ ਪਾਰਟੀ ਦੇ ਵਿੱਚ ਬਣਿਆ ਹੋਇਆ ਹੈ ਨਾ ਜੀ, ਔਰ ਤੁਹਾਡੀ BJP ਪਾਰਟੀ ਹੈ, ਔਰ ਤੁਸੀਂ ਕਿਤੇ ਪਾਰਟੀ ਅੱਗੇ ਇਲੈਕਸ਼ਨ ਆ ਰਹੇ ਹੋਰ ਆ, ਉਹ ਕਰਕੇ ਕਿ ਦਿਲੋਂ ਸੱਚੀ ਸਾਂਝ, ਕਿਉਂਕਿ ਇਸ ਤਰ੍ਹਾਂ ਦੀਆਂ ਘਟਨਾਵਾਂ ਤਾਂ ਹੋਰ ਵੀ ਬਹੁਤ ਹੋਈਆਂ, ਫਰੀਦਕੋਟ, ਮੋਗਾ, ਬਠਿੰਡਾ ਤੇ ਤਕਰੀਬਨ ਤਕਰੀਬਨ ਹੁੰਦੀਆਂ ਹੀ ਰਹਿੰਦੀਆਂ। ਔਰ ਇੱਥੋਂ ਦੀ ਕਿਤੇ ਰਾਜਨੀਤੀ ਕਰਕੇ ਕਿ ਸੱਚੇ ਦਿਲੋਂ ਵਾਕਈ BJP ਪੂਰਾ ਐਸਸੀ ਮੋਰਚਾ ਸੰਭਾਲੂਗਾ ਕਮਾਨ, ਇਹ ਗੱਲ ਦਾ ਜਵਾਬ ਦਿਓ।
ਮੈਂ ਤੁਹਾਨੂੰ ਇਹੀ ਗੱਲ ਦਾ ਜਵਾਬ ਦੇ ਰਿਹਾ ਹੈਗਾ ਕਿ ਭਾਰਤੀ ਜਨਤਾ ਪਾਰਟੀ ਬਾਅਦ ਚ ਹੈ, ਪੋਲਿਟਿਕਸ ਬਾਅਦ ਚ ਹੈ, ਪਹਿਲਾਂ ਮੇਰਾ ਸਮਾਜ ਹੈ। ਭਾਵੇਂ ਮੇਰਾ ਸਮਾਜ ਕੋਈ ਆਪਣਾ, ਮੈਨੂੰ ਨਹੀਂ ਪਤਾ ਇਹ ਆਪਣਾ ਕਿਸ ਜਾਤੀ ਨਾਲ ਸੰਬੰਧਿਤ ਆ, 39 ਜਾਤੀਆਂ ਮੇਰੇ ਸਮਾਜ ਦੀਆਂ, ਸਾਰਿਆਂ ਦੇ ਨਾਲ ਆ ਮੈਂ। ਭਾਵੇਂ ਉਹ ਵਾਲਮੀਕੀ ਸਮਾਜ ਹੋਵੇ, ਮਜ਼੍ਹਬੀ ਸਿੱਖ ਸਮਾਜ ਹੋਵੇ, ਭਾਵੇਂ ਚਮਾਰ ਜਾਤੀ ਹੋਵੇ, ਭਾਵੇਂ ਬਾਜੀਗਰ ਹੋਣ, ਭਾਵੇਂ ਕੋਈ ਹੋਵੇ, ਉਹ ਅਨੁਸੂਚਿਤ ਜਾਤੀ ਸਮਾਜ ਹੈ, ਜਿਹੜੇ ਗਰੀਬ ਲੋਕ ਹੈਗੇ ਆ, ਜਿਨ੍ਹਾਂ ਨਾਲ ਧੱਕਾ ਅਕਸਰ ਹੁੰਦਾ ਹੈਗਾ, ਮੈਂ ਉਹਨਾਂ ਦੇ ਨਾਲ ਹਾਂ।
ਇਹਨਾਂ ਲੋਕਾਂ ਨੂੰ ਕਿਸ ਤਰ੍ਹਾਂ ਇਨਸਾਫ ਦਿਵਾਓਗੇ ਤੁਸੀਂ?
ਅਸੀਂ ਇਨਸਾਫ ਦਵਾਵਾਂਗੇ ਜੀ। ਮੇਰੀ ਤਾਂ ਹੁਣ ਐਸਐਸਪੀ ਨਾਲ ਵੀ ਗੱਲ ਹੋਈ ਹੈ, ਮੈਂ ਨਹੀਂ ਫੋਨ ਉਹਨਾਂ ਨੂੰ ਕੀਤਾ। ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਮੈਂ ਇੱਥੇ ਆ ਰਿਹਾ ਹੈਗਾ, ਉਹਨਾਂ ਦਾ ਆਪ ਫੋਨ ਮੈਨੂੰ ਆਇਆ। ਮੈਂ ਤਾਂ ਪਹਿਲਾਂ ਫਰੀਦਕੋਟ ਜਾ ਰਿਹਾ ਸੀਗਾ ਤੇ ਹੁਣ ਉਹਨਾਂ ਦਾ ਪਹਿਲਾਂ ਮੈਨੂੰ ਇਹਨਾਂ ਦੇ ਸਾਡੇ ਜਿਹੜੇ ਅਭੀ ਜੀ ਹੈਗੇ ਆ, ਜਨਰਲ ਸੈਕਟਰੀ ਆ, ਉਹਨਾਂ ਨੇ ਦੱਸਿਆ ਕਿ ਇੱਥੇ ਸਾਡੇ ਲੋਕੀ ਇਕੱਠੇ ਹੋਏ ਆ, ਪਹਿਲਾਂ ਆਪਾਂ ਉਹਨਾਂ ਦੀ ਗੱਲ ਸੁਣਦੇ ਆ, ਫਿਰ ਚੱਲਾਂਗੇ ਐਸਐਸਪੀ ਨੂੰ ਮਿਲਣ।
ਜੀ, ਜਦੋਂ ਕਿਤੇ ਇਹੋ ਜਿਹੇ ਐਕਸੀਡੈਂਟ ਹੁੰਦੇ ਆ, ਜਿਹੜੀਆਂ ਪਾਰਟੀਆਂ ਹੁੰਦੀਆਂ ਉਹ ਰੋਟੀਆਂ ਸੇਕਣ ਆ ਜਾਂਦੀਆਂ, ਕਹਿੰਦੇ ਅਸੀਂ ਤੁਹਾਡੇ ਨਾਲ ਆ, ਪਰ ਸੱਚੇ ਦਿਲੋਂ ਕੋਈ ਨਹੀਂ ਖੜਦਾ। ਅੱਜ ਇਹਨਾਂ ਲੋਕਾਂ ਕੋਲੇ ਸਾਰੀਆਂ ਜਥੇਬੰਦੀਆਂ ਆ ਰਹੀਆਂ, ਸਾਰੇ ਪੋਲੀਟੀਕਲ ਲੋਕ ਆ ਰਹੇ ਆ, ਪਰ ਅੰਦਰੋਂ ਕੋਈ ਇਹਨਾਂ ਦੀ ਮਦਦ ਕਰਨ ਨੂੰ ਤਿਆਰ ਨਹੀਂਗਾ। ਉੱਤੋਂ ਉੱਤੋਂ ਸਾਰੇ ਜਾਂਦੇ ਆ, ਆ ਕੇ ਤੁਰ ਜਾਂਦੇ ਆ, ਕੋਈ ਪੱਕਾ ਵਿਸ਼ਵਾਸ ਨਹੀਂ ਦਵਾਉਂਦਾ ਵੀ ਅਸੀਂ ਤੁਹਾਡੇ ਨਾਲ ਆ।
ਨਹੀਂ, ਤੁਹਾਡੇ ਹਿਸਾਬ ਨਾਲ ਪੱਕਾ ਆਸ਼ਵਾਸਨ ਕਿੱਦਾਂ ਮਿਲੇਗਾ? ਜੇ ਅਸੀਂ ਇੱਥੇ ਆਈਏ ਹੀ ਨਾ, ਗੱਲ ਸੁਣੀਏ ਹੀ ਨਾ, ਤੇ ਫਿਰ ਸਾਨੂੰ ਪਤਾ ਕੀ ਲੱਗੇਗਾ ਤੇ ਅਸੀਂ ਇਹਨਾਂ ਨੂੰ ਭਰੋਸਾ ਵੀ ਕੀ ਦੇ ਸਕਦੇ ਹਾਂ? ਜਦੋਂ ਆਏ ਹੈਗੇ ਆ, ਗੱਲ ਸੁਣਾਂਗੇ ਆਪਣਾ ਪ੍ਰਸ਼ਾਸਨ ਨਾਲ, ਜਿਵੇਂ ਮੈਂ ਤੁਹਾਨੂੰ ਦੱਸਿਆ ਐਸਐਸਪੀ ਨਾਲ ਵੀ ਟਾਈਮ ਫਿਕਸ ਹੋਇਆ ਹੈਗਾ, ਉਹਨਾਂ ਨੂੰ ਵੀ ਮਿਲਾਂਗੇ, ਤਾਂ ਹੀ ਤਾਂ ਕੋਈ ਮਸਲੇ ਦਾ ਹੱਲ ਨਿਕਲੇਗਾ ਨਾ।
ਇਹ ਪ੍ਰਸ਼ਾਸਨ ਤੇ ਵੀ ਐਲੀਗੇਸ਼ਨ ਲੱਗਦੇ ਆ, ਤੁਸੀਂ ਸੁਣਿਆ ਹੁਣ ਪ੍ਰਸ਼ਾਸਨ ਤੇ ਵੀ ਲੱਗ ਰਹੇ ਆ।
ਦੇਖੋ, ਐਦਾਂ ਹੁੰਦਾ ਆ, ਜਦੋਂ ਇਸ ਤਰ੍ਹਾਂ ਦਾ ਮਾਹੌਲ ਪੈਦਾ ਹੁੰਦਾ ਹੈਗਾ ਤਾਂ ਬਹੁਤ ਸਾਰੇ ਕਹਿੰਦੇ ਨਾ ਵੀ ਕਣਕ ਦੇ ਨਾਲ ਘੁਣ ਵੀ ਪਿਸ ਜਾਂਦਾ ਹੈਗਾ ਤੇ ਪ੍ਰਸ਼ਾਸਨ ਦੇ ਉੱਤੇ ਅਲਟੀਮੇਟਲੀ ਤਾਂ ਪ੍ਰਸ਼ਾਸਨ ਤੇ ਗੱਲ ਆ ਜਾਂਦੀ ਹੈ ਕਿ ਇਹ ਪੱਖਪਾਤ ਕਰ ਰਿਹਾ, ਇਹ ਆਪਣਾ ਇਨਸਾਫ ਨਹੀਂ ਕਰ ਰਿਹਾ। ਮੈਂ ਦੇਖੋ 4 ਜ਼ਿਲ੍ਹਿਆਂ ਦਾ ਡੀਸੀ ਰਿਹਾ, ਠੀਕ ਹੈ, ਤੇ ਡਿਵੀਜ਼ਨਲ ਕਮਿਸ਼ਨਰ ਰਿਹਾ ਮੈਂ 6.5 ਸਾਲ। ਮੈਂ ਕਦੇ ਇੱਕ ਵੀ ਧਰਨਾ ਨਹੀਂ ਲੱਗਣ ਦਿੱਤਾ ਸੀਗਾ। ਅੱਜ ਹੁਣ ਧਰਨੇ ਤੇ ਧਰਨੇ ਕਿਸਾਨ ਜਥੇਬੰਦੀਆਂ ਤੇ ਹੋਰ ਧਰਨੇ ਲਾ ਰਹੀਆਂ, ਲੇਕਿਨ ਜਦੋਂ ਤੁਸੀਂ ਜਿਹੜਾ ਪ੍ਰਸ਼ਾਸਨ ਹੈ ਅਗਰ ਉਹ ਸੱਚੇ ਦਿਲੋਂ ਚਾਹੇ ਕਿ ਵੀ ਮੈਂ ਕਿਸੇ ਨਾਲ ਧੱਕਾ ਨਹੀਂ ਹੋਣ ਦੇਣਾ, ਤਾਂ ਫਿਰ ਆਪਣਾ ਆ ਕੇ ਇੱਥੇ ਡੀਸੀ ਜਾਂ ਐਸਐਸਪੀ ਬੈਠਣਾ ਚਾਹੀਦਾ ਕਿ ਦੱਸੋ ਬਈ ਕਿਹਦੇ ਨਾਲ ਧੱਕਾ ਹੋਇਆ ਤੇ ਜਿਹੜਾ ਧੱਕਾ ਹੋਇਆ ਉਹਨੂੰ ਸਜ਼ਾ ਦੇਣ, ਉਹਦੇ ਤੇ ਪਰਚਾ ਕਰਨ। ਐ ਥੋੜੀ ਹੈਗਾ ਕਿ ਵੀ ਆਪਣਾ ਗਰੀਬ ਲੋਕਾਂ ਨੂੰ ਚੁੱਕ ਕੇ ਅੰਦਰ ਕਰਤਾ ਤੇ ਦੂਜੇ ਲੋਕੀ ਜਿਹੜੇ ਕਸੂਰਵਾਰ ਹੈਗੇ ਆ ਉਹ ਆਪਣਾ ਘਰ ਮੌਜਾਂ ਕਰਨ, ਕਿਉਂਕਿ ਉਹਨਾਂ ਦੇ ਪਿੱਠ ਦੇ ਉੱਤੇ ਭਾਵੇਂ ਜਿਹੜੇ ਐਮਐਲਏ ਆ ਉਹ ਸ਼ਡਿਊਲਡ ਕਾਸਟ ਵੀ ਹੈਗੇ ਆ, ਉਹ ਪੱਖ ਪੂਰਦੇ ਆ ਉੱਚ ਜਾਤੀਆਂ ਦੇ ਲੋਕਾਂ ਦਾ। ਇਹ ਅਕਸਰ ਦੇਖਣ ਚ ਆਉਂਦਾ ਹੈਗਾ।
ਸਾਡੇ ਵੀ ਐਮਐਲਏ ਸਾਹਿਬ ਵੈਸੇ
ਇਹ ਤਾਂ ਸਾਰੀ ਤਕਰੀਬਨ ਜਦੋਂ ਸਿਆਸਤ ਕਰਦਾ ਹਰੇਕ ਬੰਦਾ ਜੇ ਕਿਸੇ ਪਾਰਟੀ
ਇਲਜ਼ਾਮ ਸਾਰੇ ਐਮਐਲਏ ਜੈਤੋ ਤੇ ਆਏ ਆ ਜੀ। ਇਲਜ਼ਾਮ ਜੈਤੋ ਵਾਲੇ ਐਮਐਲਏ ਤੇ ਆਏ ਆ ਮੋਲਕ ਸਿੰਘ ਤੇ, ਕਿ ਉਹ ਕਹਿੰਦੇ ਐਸਸੀ ਹੋ ਕੇ ਵੀ ਸਾਡਾ ਭਾਈਚਾਰੇ ਦਾ ਉਹਨਾਂ ਨੇ ਸਾਥ ਨਹੀਂ ਦਿੱਤਾ, ਇਹ ਇਲਜ਼ਾਮ ਲੱਗ ਰਹੇ।
ਦੇਖੋ, ਐਦਾਂ ਹੈਗਾ, ਵੋਟਾਂ ਪਾਉਂਦਾ ਐਸਸੀ ਭਾਈਚਾਰਾ, ਐਮਐਲਏ ਬਣਾਉਂਦਾ ਐਸਸੀ ਭਾਈਚਾਰਾ, ਲੇਕਿਨ ਜਦੋਂ ਉਹਨਾਂ ਨੂੰ ਕੰਮ ਪੈਂਦਾ ਤੇ ਫਿਰ ਉਹ ਗੋਦੀ 'ਚ ਬੈਠਦੇ ਆ ਦੂਜੇ ਲੋਕਾਂ ਦੀ ਜਾ ਕੇ। ਮੈਂ ਕੋਈ ਸਿਆਸਤ ਨਹੀਂ ਕਰ ਰਿਹਾ, ਇਹ ਅਸਲੀਅਤ ਹੈ, ਇਹ ਮੀਡੀਆ ਵੀ ਜਾਣਦਾ, ਇਹ ਸਾਰੇ ਲੋਕੀ ਜਾਣਦੇ ਜਿਹੜੇ ਇੱਥੇ ਖੜੇ ਹੈਗੇ ਆ। ਸਾਡੇ ਲੋਕੀ ਜਿਹੜੇ ਵਿਚਾਰੇ ਸ਼ਰੀਫ ਹੈ, ਗਰੀਬ ਹੈ, ਜਿਨ੍ਹਾਂ ਦੀ ਪਹੁੰਚ ਨਹੀਂ ਹੈ ਸਰਕਾਰੀ ਦਰਬਾਰੇ, ਉਹ ਲੋਕੀ ਸਫਰ ਕਰਦੇ ਆ।
ਠੀਕ ਹੈ।
ਅਰੇ ਪਾਣੀ ਦਾ, ਗੰਦੇ ਪਾਣੀ ਦਾ ਮਸਲਾ ਜਿਹੜਾ ਹੈਗਾ ਆ, ਇਹ ਤੇ ਪਿੰਡ ਦੀ ਪੰਚਾਇਤ ਦਾ ਮਸਲਾ ਆ। ਇਹਦੇ ਵਿੱਚ ਤਾਂ ਨਾ ਕੋਈ BDO ਆਉਣਾ ਚਾਹੀਦਾ, ਨਾ DC ਆਉਣਾ ਚਾਹੀਦਾ, ਨਾ SSP ਆਉਣਾ ਚਾਹੀਦਾ। ਅਗਰ ਇਹ ਝਗੜਾ ਉੱਠਿਆ ਹੈਗਾ ਤਾਂ ਭਈ ਜਿਹੜਾ ਵੀ MLA ਹੈਗਾ, ਜਾਂ ਤਾਂ ਉਹਨੂੰ ਆ ਕੇ ਪਿੰਡ 'ਚ ਬੈਠ ਕੇ ਮਸਲਾ ਹੱਲ ਕਰਨਾ ਚਾਹੀਦਾ ਸੀਗਾ, ਨਹੀਂ ਤਾਂ ਉਹਦੀ ਆਉਣ ਤੋਂ ਪਹਿਲਾਂ ਹੀ ਪੰਚਾਇਤ ਸੈਕਟਰੀ, BDO ਹੀ ਕਾਫੀ ਸੀਗੇ। ਜੇ ਮਸਲਾ ਆਊਟ ਆਫ ਹੈਂਡ ਹੋਇਆ ਤਾਂ ਇਹ ਆਪਣਾ MLA ਵੀ ਨਲਾਇਕ ਹੈ ਤੇ ਸਾਡਾ ਪ੍ਰਸ਼ਾਸਨ, ਜ਼ਿਲ੍ਹਾ ਪ੍ਰਸ਼ਾਸਨ ਵੀ ਨਲਾਇਕ ਹੈ।
ਜੀ, ਜੀ। ਤੁਹਾਡੀ
ਗੈਰ ਜ਼ਿੰਮੇਵਾਰ ਹੈ। ਔਰ ਸਿਆਸੀ ਰੋਟੀਆਂ ਤਾਂ ਆਮ ਆਦਮੀ ਪਾਰਟੀ ਸੇਕਦੀ ਹੈ। ਇਹ ਮਸਲਾ ਉਹਨਾਂ ਦਾ ਆ, ਸਰਕਾਰ ਉਹਨਾਂ ਦੀ ਹੈ, ਜ਼ਿੰਮੇਵਾਰੀ ਉਹਨਾਂ ਦੀ ਹੈ। ਮੈਂ ਅਗਰ ਇੱਥੇ DC ਹੁੰਦਾ ਤਾਂ ਮਜਾਲ ਹੈ ਕੋਈ ਇੱਧਰ ਉੱਧਰ ਹੋ ਜਾਂਦਾ? ਕਿਉਂ ਹੋ ਜਾਂਦਾ ਬਈ?
ਜੀ ਨਹੀਂ, ਇਹ ਤਾਂ ਚਲੋ ਸਭ ਕਹਿਣ ਦੀਆਂ ਗੱਲਾਂ ਹੁੰਦੀਆਂ, ਜਿਹਦੀ ਸਰਕਾਰ ਹੁੰਦੀ ਅਫਸਰ ਵੀ ਉਸੇ ਦੀ ਹੁੰਦੇ ਆ, ਇਹ ਤਾਂ ਆਪਾਂ ਕਹਿਣ ਦੀ ਗੱਲ ਹੁੰਦੀ ਆ।
ਅਫਸਰ ਜਿਹੜੇ ਹੁੰਦੇ ਆ ਨਿਊਟਰਲ ਹੁੰਦੇ ਆ, ਅਫਸਰ ਇਨਸਾਫ ਕਰਨ ਲਈ ਹੁੰਦੇ ਆ, ਅਫਸਰ ਕੋਈ ਸਿਆਸੀ ਰੋਟੀਆਂ ਸੇਕਣ ਲਈ ਨਹੀਂ ਹੁੰਦੇ। ਉਹਨਾਂ ਨੇ ਵੋਟਾਂ ਨਹੀਂ ਲੈਣੀਆਂ ਹੁੰਦੀਆਂ, ਉਹਨਾਂ ਨੇ ਕਾਇਦੇ ਕਾਨੂੰਨ ਦੇ ਮੁਤਾਬਕ ਕੰਮ ਕਰਨਾ ਹੁੰਦਾ ਆ। ਯਾਰ ਕਮਾਲ ਹੈ, ਮੈਂ ਖੁਦ ਕਰਦਾ ਰਿਹਾ। ਇਹ ਐਸਾ ਥੋੜੀ ਹੈਗਾ ਕਿ ਜੇ ਆਪਣਾ ਅਕਾਲੀਆਂ ਦੀ ਸਰਕਾਰ ਹੈ ਤੇ ਕਾਂਗਰਸੀਆਂ ਨੂੰ ਜੀਣ ਦਾ ਹੱਕ ਨਹੀਂ ਹੈ, ਜੇ ਆਮ ਆਦਮੀ ਦੀ ਸਰਕਾਰ ਆਮ ਆਦਮੀ ਪਾਰਟੀ ਦੀ ਹੈ ਤੇ ਇੱਥੇ ਕੋਈ BJP ਵਾਲਿਆਂ ਨੂੰ ਜੀਣ ਦਾ ਹੱਕ ਨਹੀਂ ਹੈਗਾ, ਇਹ ਤਾਂ ਨਹੀਂ ਹੈਗਾ।
ਜੀ ਜੀ, ਤੁਹਾਡੀ ਪਾਰਟੀ ਵੱਲੋਂ, BJP ਵੱਲੋਂ ਇਹਨਾਂ ਗਰੀਬਾਂ ਦੀ ਮਾਲੀ ਮਦਦ ਕਿੰਨੀ ਕੀਤੀ ਜਾਊਗੀ?
ਦੇਖੋ, ਮੈਨੂੰ ਤਾਂ ਅਜੇ ਤੁਹਾਨੂੰ ਮੈਂ ਜਿਸ ਤਰ੍ਹਾਂ ਦੱਸਿਆ ਹੈਗਾ, ਮੈਂ ਤਾਂ ਹਜੇ ਫਿਲਹਾਲ ਆਇਆ ਹੀ ਹਾਂ ਤੇ ਮੈਂ ਅਜੇ ਤਾਂ ਮੈਨੂੰ ਪੂਰੀ ਅਸਲੀਅਤ ਜਿਹੜੀ ਹੈਗੀ ਆ।
ਕਹਿ ਰਹੇ ਆ ਗਰੀਬ ਜਨਤਾ ਹਮੇਸ਼ਾ BJP ਦੇ ਨਾਲ ਹੈ। ਕੁਝ ਗੱਲੋਂ ਸਾਡੇ ਤੋਂ ਚਲੋ ਹੋ ਗਈ ਗੱਲ ਆ, ਵੀਰ ਜੀ ਕਹਿ ਰਹੇ ਆ ਕਿ ਅਸੀਂ ਸਾਰੇ BJP ਦੀ ਪੂਰੀ ਸਪੋਰਟ ਸਾਡਾ, ਜੇ ਤੁਸੀਂ ਅੱਜ ਕਰਦੇ ਹੋ, ਆ ਦੇਖੋ ਕਹਿ ਰਹੇ ਆ, ਕੀ ਕਹਿੰਦੇ ਬਾਈ ਦੱਸੋ, DC ਸਾਹਿਬ ਚਾਰ ਚਾਰ ਜ਼ਿਲ੍ਹਿਆਂ ਦੇ ਮਾਲਕ ਨੇ।
ਮੈਂ ਇਹਨਾਂ ਦੇ ਕਹਿਣ ਤੋਂ ਪਹਿਲਾਂ ਇੱਕ ਗੱਲ ਤੁਹਾਨੂੰ ਕਹਿਣ ਨੂੰ ਚਾਹਨਾ, ਪੋਲਿਟਿਕਸ ਬਾਅਦ ਚ ਹੈ।
ਹਾਂਜੀ।
BJP ਬਾਅਦ ਚ ਹੈ, ਕਾਂਗਰਸ ਬਾਅਦ ਚ ਹੈ, ਆਮ ਆਦਮੀ ਪਾਰਟੀ ਬਾਅਦ ਚ ਹੈ, ਪਹਿਲਾਂ ਹੈਗਾ ਇਨਸਾਨੀਅਤ ਦੇ ਨਾਂ ਤੇ ਇਨਸਾਫ ਦੀ ਗੱਲ ਹੈ।
ਇਹ ਕਹਿੰਦੇ ਇਸ ਵਕਤ ਸਾਨੂੰ ਸਹਾਰੇ ਦੀ ਲੋੜ ਹੈ।
ਅਸੀਂ ਪੰਜਾਬ ਦੇ ਵਿੱਚ ਗੁਰੂ ਮਹਾਰਾਜ ਨੂੰ ਸਤਿਗੁਰੂ ਕਹਿੰਦੇ ਆ। ਸਤਿਗੁਰੂ ਕਿਉਂ ਕਹਿੰਦੇ ਆ? ਸੱਤ ਹੀ ਗੁਰੂ ਹੈ, ਸਚਾਈ ਹੀ ਗੁਰੂ ਹੈ, ਇਸ ਕਰਕੇ ਸਤਿਗੁਰੂ ਕਹਿੰਦੇ ਆ।
ਠੀਕ ਹੈ ਜੀ।
ਜੇ ਸਚਾਈ ਹੈਗੀ ਆ ਤੇ ਮੈਂ ਤਾਂ ਸਚਾਈ ਦੇ ਨਾਲ ਖੜਾਂਗਾ। ਮੈਂ ਤੇ ਬਾਬਾ ਨਾਨਕ ਦਾ ਸ਼ਿਸ਼ ਹੈਗਾ, ਮੈਂ ਗਰੀਬਾਂ ਦੇ ਨਾਲ ਖੜਾਂਗਾ। ਸਭ ਤੋਂ ਪਹਿਲਾਂ ਤਾਂ ਇਹਨਾਂ 'ਚ ਬੈਠ ਕੇ ਇਹਨਾਂ ਦੀ ਗੱਲ ਸੁਣਾਂਗੇ ਧਿਆਨ ਨਾਲ ਕਿ ਭਈ ਅਸਲ ਵਿੱਚ ਕਿਤੇ ਇਹਨਾਂ ਨੇ ਤਾਂ ਨਹੀਂ ਰੋੜੇ ਵੱਟੇ ਮਾਰੇ।